ਅੱਜ ਤੋਂ 40 ਸਾਲ, 30 ਸਾਲ ਹੋ ਗਏ, ਇੱਥੇ ਪਾਣੀ ਹਰ ਸਾਲ ਹੀ ਖੜਦਾ ਜੀ। ਜਦੋਂ ਕਿਸੇ ਐਮਐਲਏ ਕੋਲੇ ਜਾਓ ਜਾਂ ਕਿਸੇ ਲੀਡਰ ਕੋਲੇ ਜਾਓ, ਉਹ ਵੀ ਇਹੀ ਕਹਿੰਦਾ ਜੀ, ਇਹ ਪਾਣੀ ਤਾਂ ਅਮਰੀਕਾ 'ਚ ਵੀ ਆ ਗਿਆ, ਜਾਪਾਨ 'ਚ ਵੀ ਆ ਗਿਆ, ਇਹ ਤਾਂ ਇੰਡੀਆ ਹੈਗਾ। ਹੁਣ ਜਿਹੜੀ ਮੌਜੂਦਾ ਸਰਕਾਰ ਆ, ਇਹਨੇ ਤਾਂ ਇੱਕ ਪੈਸੇ ਦਾ ਵੀ ਨਹੀਂ ਕੰਮ ਕੀਤਾ ਇੱਧਰ ਆ ਕੇ। ਇੱਥੇ ਸਾਰਾ ਬਾਜ਼ਾਰ ਬੰਦ ਹੋ ਜਾਂਦਾ, ਇੱਕ ਰੇਹੜੀ ਵਾਲਾ ਵੀ ਵਿਚਾਰਾ ਘਰ ਬਹਿ ਜਾਂਦਾ।
ਮੈਂ Harbhajan, 7News Punjabi ਤੋਂ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਸ਼ਹਿਰ ਵਿੱਚ ਅੱਜ ਜਲੰਧਰ ਸ਼ਹਿਰ ਵਿੱਚ ਪਾਣੀ ਬਹੁਤ ਭਰ ਗਿਆ ਸੜਕਾਂ ਦੇ ਉੱਤੇ ਔਰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਸ ਮਾਹੌਲ ਨੂੰ ਲੈ ਕੇ ਜਿੱਥੇ ਲੋਕਾਂ 'ਚ ਪਰੇਸ਼ਾਨੀ ਆ ਰਹੀ ਹੈ, ਉੱਥੇ ਬੱਚੇ ਮਸਤੀ ਵੀ ਕਰ ਰਹੇ ਨੇ। ਆਪਾਂ ਦੇਖ ਰਹੇ ਕਿ ਉਹ ਗਟਰ ਦਾ ਢੱਕਣ ਖੋਲ੍ਹਦੇ ਹੋਏ ਬੱਚੇ ਦੇਖ ਰਹੇ ਹਾਂ, ਇਹ ਗਟਰ ਦਾ ਢੱਕਣ ਖੋਲ੍ਹਦੇ ਆ ਔਰ ਕਿਸ ਤਰ੍ਹਾਂ ਪਾਣੀ ਮਤਲਬ ਕਿ ਨਿਕਲ ਜਾਵੇ ਔਰ ਸਾਨੂੰ ਆਉਣ ਜਾਣ 'ਚ ਰਾਹਤ ਮਿਲ ਜਾਵੇ ਔਰ ਬੱਚੇ ਗਟਰ ਦਾ ਢੱਕਣ ਖੋਲ੍ਹਦੇ ਹੋਏ। ਹਾਂ ਬੇਟਾ, ਕੀ ਕਰ ਰਹੇ ਹੋ?
ਗਟਰ ਦਾ ਢੱਕਣ ਖੋਲ੍ਹੀ ਜਾ ਰਹੇ ਆ ਜੀ।
ਹਾਂਜੀ?
ਗਟਰ ਦਾ ਢੱਕਣ ਖੋਲ੍ਹੀ ਜਾ ਰਹੇ ਆ।
ਕੀ ਪਰੇਸ਼ਾਨੀ ਆ?
ਪਾਣੀ ਨਹੀਂ ਲੰਘਦਾ ਜੀ, ਪਾਣੀ ਭਰ ਜਾਂਦਾ ਸੜਕਾਂ ਤੇ।
ਅੱਛਾ ਜੀ।
ਹਾਂਜੀ।
ਤੇ ਪ੍ਰਸ਼ਾਸਨ ਕੋਈ ਮਦਦ ਨਹੀਂ ਕਰ ਰਿਹਾ?
ਨਹੀਂ ਕਰ ਰਿਹਾ ਜੀ।
ਹਾਂ, ਫਿਰ ਤੁਸੀਂ ਆਪੇ ਹੀ ਕਰ ਰਹੇ ਹੋ?
ਹਾਂਜੀ।
ਤੁਹਾਡਾ ਕੀ ਕਹਿਣਾ, ਸਰਕਾਰ ਕੋਲ ਕੁਝ ਮੰਗ ਕਰਦੇ ਹੋ?
ਹਾਂਜੀ ਜੀ।
ਕੀ?
ਸੀਵਰੇਜ ਵਧੀਆ ਤਰ੍ਹਾਂ ਬਣਾਈ ਜਾਣ।
ਹੈਂ?
ਸੀਵਰੇਜ ਵਧੀਆ ਤਰ੍ਹਾਂ ਬਣਾਈ ਜਾਣ।
ਹੋਰ?
ਤੇ ਸਫਾਈ ਰੱਖੀ ਜਾਵੇ ਰੋਡਾਂ ਤੇ।
ਅੱਛਾ ਜੀ।
ਤੇ ਜੀ ਹੋਰ ਵੀ।
ਦੋਸਤੋ, ਤੁਸੀਂ ਦੇਖ ਰਹੇ ਹੋ 7News Punjabi ਔਰ ਮੈਂ Harbhajan Singh ਆ। ਅਸੀਂ ਦੇਖਦੇ ਹਾਂ ਲਾਈਵ ਤਸਵੀਰਾਂ।
ਮੇਰਾ ਮਨਵੇਸ਼ ਕੁਮਾਰ ਹੈ ਜੀ।
ਅੱਛਾ ਜੀ, ਤੇ ਜਿਸ ਤਰ੍ਹਾਂ ਕਿ ਮਤਲਬ ਕਿ ਬਾਰਿਸ਼ ਹੋ ਗਈ ਆ।
ਹਾਂਜੀ, ਹਾਂਜੀ।
ਤੇ ਬਾਰਿਸ਼ ਹੋਈ ਆ, ਬਾਰਿਸ਼ ਤੋਂ ਬਾਅਦ ਦੇ ਵਿੱਚ ਜਿੱਦਾਂ ਸ਼ਹਿਰ ਦੇ ਵਿੱਚ ਪਾਣੀ ਭਰ ਗਿਆ ਹੋਇਆ ਤੇ ਸਾਰਿਆਂ ਨੂੰ ਦਿੱਕਤ ਆ ਰਹੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਦੇ ਉੱਤੇ ਸਰਕਾਰ ਨੂੰ, ਪ੍ਰਸ਼ਾਸਨ ਕੋਲੋਂ?
ਪਹਿਲਾਂ ਤੇ ਕਈ ਸਰਕਾਰਾਂ, ਅੱਜ ਤੋਂ ਇਹ ਹੁਣ ਦੀ ਸਮੱਸਿਆ ਥੋੜ੍ਹਾ, ਅੱਜ ਤੋਂ 40 ਸਾਲ, 30 ਸਾਲ ਹੋ ਗਏ, ਇੱਥੇ ਪਾਣੀ ਹਰ ਸਾਲ ਹੀ ਖੜਦਾ ਜਦੋਂ ਕਿਸੇ ਐਮਐਲਏ ਕੋਲੇ ਜਾਓ ਜਾਂ ਕਿਸੇ ਲੀਡਰ ਕੋਲੇ ਜਾਓ, ਉਹ ਵੀ ਇਹੀ ਕਹਿੰਦਾ ਜੀ, ਇਹ ਪਾਣੀ ਤਾਂ ਅਮਰੀਕਾ 'ਚ ਵੀ ਆ ਗਿਆ, ਜਾਪਾਨ 'ਚ ਵੀ ਆ ਗਿਆ, ਇਹ ਤਾਂ ਇੰਡੀਆ ਹੈਗਾ।
ਜੀ।
ਦੂਜੀ ਗੱਲ ਇਹ ਆ, ਹੁਣ ਜਿਹੜੀ ਮੌਜੂਦਾ ਸਰਕਾਰ ਆ, ਇਹਨੇ ਤਾਂ ਇੱਕ ਪੈਸੇ ਦਾ ਵੀ ਨਹੀਂ ਕੰਮ ਕੀਤਾ ਇੱਧਰ ਆ ਕੇ। ਹਲੇ ਸਾਡੇ ਬਾਬਾ ਜੀ ਨੇ ਉਹ ਸਾਹਮਣੇ 15-20 ਲੱਖ ਰੁਪਈਆ ਲਾ ਕੇ ਇੱਕ ਸੀਵਰੇਜ ਪਵਾਇਆ ਸੀ, ਉਹ ਪਾਈਪ ਚੌਂਕ ਤੱਕ, ਪਰ ਉਹਨੂੰ ਅੱਗੇ ਜੋੜਨ ਹੀ ਨਹੀਂ ਦਿੱਤਾ ਗਿਆ। ਪਤਾ ਨਹੀਂ ਇਹ ਕੀ ਕੋਈ ਸਾਡੇ ਐਮਐਲਏ ਜਾਂ ਸਾਡੀ ਗੌਰਮੈਂਟ ਦੀ ਸਮੱਸਿਆ, ਉਹ ਕਹਿੰਦੇ ਹਾਈਵੇ ਅਥਾਰਟੀ ਪੱਟਣ ਹੀ ਨਹੀਂ ਦਿੰਦੀ।
ਇੱਥੇ ਸਾਰਾ ਬਾਜ਼ਾਰ ਬੰਦ ਹੋ ਜਾਂਦਾ, ਇੱਕ ਰੇਹੜੀ ਵਾਲਾ ਹੀ ਵਿਚਾਰਾ ਘਰ ਬਹਿ ਜਾਂਦਾ, ਦੁਕਾਨਦਾਰ ਵੀ ਬੰਦ ਕਰਕੇ ਘਰ ਬਹਿ ਜਾਂਦਾ, ਆਮ ਆਦਮੀ ਤਾਂ ਪਰੇਸ਼ਾਨ ਹੁੰਦਾ ਹੀ ਹੈ ਲੰਘਣ ਵਾਲਾ। ਤੇ ਇੱਥੇ ਕੋਈ ਸਮੱਸਿਆ ਨਹੀਂ, ਪੂਰਾ ਮਹੀਨਾ ਬਾਜ਼ਾਰ ਬੰਦ ਰਹਿੰਦਾ ਇੱਕ ਤਰ੍ਹਾਂ ਦਾ।
ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਭਰਾ ਜੀ ਇਹ ਸਮੱਸਿਆ ਹੱਲ ਹੋਵੇ।
ਜੀ।
ਇਹ ਇੱਥੋਂ ਦੀ ਨਹੀਂ ਸਮੱਸਿਆ, ਇੱਥੋਂ ਲੈ ਕੇ ਹੁਸ਼ਿਆਰਪੁਰ ਰੋਡ ਜਿਹੜਾ ਜੇ ਕਿਤੇ ਚੱਲ ਜਾਓ, ਉਹ ਹੋਰ ਉਹ ਪਰਲੇ ਚੌਂਕ ਤੋਂ ਪਰਾਂ ਜਮਾਂ ਹੀ ਗੰਦ ਆ। ਉਹ ਨਰਕ ਦੀ ਜ਼ਿੰਦਗੀ ਜੀ ਰਹੇ ਆ ਉਹ ਲੋਕ। ਮੈਂ ਕਹਿੰਦਾ ਕੋਈ ਗੱਡੀ ਚਲੀ ਜਾਏ ਨਾ, ਕੋਈ ਇੱਥੋਂ ਆਟੋ ਰਿਕਸ਼ਾ ਕਰੋ, ਜਾਂਦਾ ਹੀ ਨਹੀਂ ਉੱਧਰ ਨੂੰ ਕੋਈ।
ਜਿਸ ਤਰ੍ਹਾਂ ਸਰਕਾਰ ਨੇ ਕਿਹਾ ਇਹ ਹਾਈਵੇ ਬਣਾਉਣਾ, ਜਿੱਦਾਂ ਆਦਮਪੁਰ ਹੁਸ਼ਿਆਰਪੁਰ ਰੋਡ ਨਾਲ ਜੋੜਨਾ,
ਉਹ ਇਹ ਪਤਾ ਨਹੀਂ ਕਦੋਂ ਬਣਨਾ ਜੀ, ਕਈ ਬੰਦੇ ਮਾਰ ਕੇ ਇਹਨਾਂ ਨੇ ਬਣਾਉਣਾ।
ਇਹ ਜਿਹੜਾ ਸੁਪਨਾ ਵਿਖਾਇਆ,
ਇੱਥੇ ਗੱਡੀਆਂ ਦੇ ਕਈ ਐਕਸੀਡੈਂਟ ਇਦਾਂ ਦੇ ਹੋਏ ਵਿਚਾਰੇ, ਉਹ ਟੋਇਆਂ 'ਚ ਡਿੱਗ ਪਏ ਜਿਹੜੇ ਪਾਣੀ ਦੇ ਪਾਈਪ ਪਾਏ ਆ ਇਹਨਾਂ ਨੇ। ਉਹ ਬਹੁਤ ਪਰੇਸ਼ਾਨੀ 'ਚ ਪਏ, 4-4 ਦਿਨ ਉੱਥੇ ਫਸੇ ਰਹੇ ਆ।
ਜੀ ਜੀ
ਹਾਂ, 2 ਸਾਲ ਤੋਂ ਉੱਪਰ ਹੋ ਗਿਆ ਇਹ ਕੰਮ ਚੱਲਦੇ ਨੂੰ।
ਆਪਾਂ ਹੋਰ ਵੀ ਦੁਕਾਨਦਾਰਾਂ ਨੂੰ ਮਿਲਾਂਗੇ, ਅਸੀਂ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਨਾਮ ਜੀ?
ਹਾਂ ਲੋ ਜੀ,
ਮੇਰਾ ਨਾਂ ਅਸ਼ੋਕ ਕੁਮਾਰ ਜੀ।
ਹਾਂਜੀ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਦੱਸਿਆ, ਤੁਸੀਂ ਦੱਸੋ ਕਿ ਕਿਵੇਂ ਦਿੱਕਤਾਂ ਆ ਰਹੀਆਂ ਨੇ ਬਾਰਿਸ਼ ਤੋਂ ਬਾਅਦ, ਜਿੱਦਾਂ ਕਿ ਲੋਕਾਂ ਨੂੰ ਬਾਰਿਸ਼ ਹੋਣ ਤੋਂ ਬਾਅਦ ਗਰਮੀ ਤੋਂ ਤਾਂ ਰਾਹਤ ਮਿਲੀ ਆ, ਔਰ ਕੀ ਕੀ ਮੁਸ਼ਕਲਾਂ ਆਈਆਂ?
ਸਮੱਸਿਆ ਇਹ ਸੜਕ ਹੀ ਬੰਦ ਹੋ ਜਾਂਦੀ ਹੈ ਜੀ, ਇੱਥੇ ਕੋਈ ਆ ਜਾ ਹੀ ਨਹੀਂ ਸਕਦਾ।
ਜੀ ਜੀ ਜੀ
ਜੇ ਕੋਈ ਰਿਕਸ਼ੇ ਜਾਂਦਾ ਉਹ ਡਿੱਗ ਪੈਂਦਾ, ਆਟੋ ਵਾਲਾ ਕੋਈ ਜਾ ਨਹੀਂ ਸਕਦਾ।
ਜੀ ਜੀ
ਹਰ ਇੱਕ ਬੰਦੇ ਦੀ ਇਹ ਸਮੱਸਿਆ, ਬਾਜ਼ਾਰ ਸਾਰਾ ਬੰਦ ਆ, ਕੋਈ ਆਪਣੀ ਦੁਕਾਨ ਨਹੀਂ ਖੋਲ੍ਹ ਸਕਦਾ।
ਜੀ ਜੀ।
ਜੇ ਲੰਮਾ ਪਿੰਡ ਚੌਂਕ ਪਾਰ ਕਰ ਜਾਓ ਤਾਂ ਉੱਦਾਂ ਹੀ ਮਰਨ ਵਾਲੀ ਸਥਿਤੀ ਹੈ।
ਪੂਰੇ ਖੱਡਿਆਂ ਨਾਲ ਭਰਿਆ ਹੋਇਆ।
ਪੂਰਾ ਖੱਡਿਆਂ ਨਾਲ ਭਰਿਆ ਹੋਇਆ,
ਬਹੁਤ ਬੁਰਾ ਹਾਲ ਆ
ਜੀ ਜੀ ਜੀ
ਉਹ ਸੜਕ ਬਣੀ ਨਹੀਂ ਹਜੇ ਤੱਕ, ਉਹ ਸੜਕ ਹੀ ਨਹੀਂ ਬਣੀ,
ਜੀ, ਮਾੜਾ ਮੋਟੀ ਗੱਡੀ ਉੱਦਾਂ ਹੀ ਟੁੱਟ ਜਾਂਦੀ ਆ।
ਜੀ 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 ਜੀ
ਪੱਟ ਛੱਡੀ ਸਾਰੀ, ਬਣਾਈ ਕਿਸੇ ਨੇ ਨਹੀਂ। ਆਹੀ ਸਾਡੀ ਮੰਗ ਆ ਸਰਕਾਰ।
ਜੀ।
ਹਾਂ, ਭਗਵੰਤ ਮਾਨ ਜੀ ਦੀਪ ਨਗਰ ਚ ਆਏ ਆ, ਸਾਡੇ ਹੁਸ਼ਿਆਰਪੁਰ ਰੋਡ ਤੇ ਵੀ ਆ ਕੇ ਇੱਕ ਗੇੜਾ ਮਾਰ ਕੇ ਜਾਣ।
ਸਰਕਾਰਾਂ ਨੂੰ ਵੀ ਪਤਾ ਹੀ ਆ ਸਾਰਾ, ਸਰਕਾਰਾਂ ਬਣਾਉਂਦੀਆਂ ਹੀ ਨਹੀਂ।
ਹਾਂ, ਮਾਨ ਸਾਹਿਬ ਨੂੰ ਸਾਡੀ ਬੇਨਤੀ ਹੈ ਵੀ ਇੱਧਰ ਵੀ ਧਿਆਨ ਦੇਣ, ਜਲੰਧਰ ਦਾ ਸੁਧਾਰ ਕਰਨ।
ਮਾਨ ਸਾਹਿਬ ਨੂੰ ਸਪੈਸ਼ਲ ਕਰਕੇ।
ਮਾਨ ਸਾਹਿਬ ਨੂੰ ਇੱਧਰ ਗੇੜਾ ਮਾਰਨਾ ਚਾਹੀਦਾ ਜੀ, ਉਹਨੂੰ ਦੇਖਣਾ ਚਾਹੀਦਾ।
ਹਾਂ,
ਠੀਕ ਹੈ, ਠੀਕ ਹੈ ਜੀ, thank you.
ਆਪਾਂ ਨਹੀਂ ਕਰਦੇ ਬੋਲ।